ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦਿਨ ਸ਼ਨੀਵਾਰ ਹੋ ਗਿਆ ਤੇ ਅੱਜ ਆਪਾਂ ਚੱਲੇ ਆ ਘਰ ਦਾ ਸਮਾਨ ਲੈਣ। ਤੇ ਆਲੇ ਦੁਆਲੇ ਧੁੰਦ ਪਈ ਆ, ਠੰਡ ਕਾਫੀ ਆਪਣੇ ਜ਼ੋਰਾਂ ਤੇ ਚੱਲ ਰਹੀ ਆ। ਥੋੜੀ ਲੇਟ ਹੋਈ ਆ ਪਰ ਫੇਰ ਵੀ ਚੱਲ ਰਹੀ ਆ ਠੰਡ ਕਾਫੀ, ਕਿਉਂਕਿ ਹੁਣ ਠੰਡ ਦਾ ਮੌਸਮ ਹੈ, ਗਿਆਰਾਂ ਡਿਗਰੀ ਟੈਂਪਰੇਚਰ ਆ। ਤੇ ਸ਼ਾਨ ਚਾਓ ਕਰਦੇ
ਜਾਓ।
ਤੇ ਵੀਰ ਪਿੱਛੇ, ਵੀਰ ਚਾਓ ਕਰਦੇ। ਤੇ ਹੁਣ ਜਾ ਰਹੇ ਸ਼ਹਿਰ ਨੂੰ ਤੇ ਉੱਥੇ ਜਾ ਕੇ ਘਰ ਦਾ ਸਮਾਨ ਲਵਾਂਗੇ ਤੇ ਬਾਕੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਕੱਲ੍ਹ ਨੂੰ ਆਪਾਂ ਜਾਵਾਂਗੇ ਸ਼ਾਇਦ ਗੁਰਦੁਆਰੇ ਜਾਵਾਂਗੇ ਤੇ ਉੱਥੇ ਜਾ ਕੇ ਮਾਮੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦੇ ਦਾ ਪ੍ਰੋਗਰਾਮ ਉੱਥੇ ਰੱਖਿਆ ਆ ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਸ਼ਾਇਦ, ਬਾਕੀ ਪਤਾ ਨਹੀਂ ਹਲੇ। ਤੇ ਮਿਲਦੇ ਉੱਥੇ ਤਾਂ ਜਾ ਕੇ। ਲਓ ਜੀ, ਆ ਗਏ ਮਾਰਕੀਟ ਵਿੱਚ, ਇੱਥੋਂ ਸਮਾਨ ਲੈ ਲਈਏ ਹੁਣ।
ਆਹੋ ਲੈਨੇ ਚੱਲ, ਦੂਏ ਲੈਨੇ, ਕੋਈ ਨੀ।
ਦੋ ਲੈਵਾਂ, ਦੋ ਲੈਵਾਂ।
ਦੋ ਕਹਿੰਦਾ ਜੋਕੀਆਂ ਨੇ।
ਹਮ।
ਕੀ ਹੈ ਵੀਰੇ? ਪੇ ਚਲਾ ਦੇ ਕਪੇਲੀ। ਓਕੇ।
Ok.
ਸਿਰ 'ਚ ਮੇਰੇ ਗਲੀ ਕਰ ਦਿੰਦਾ ਆ ਦੇ ਲਾ
Dark
ਦੇ। ਅੱਜ ਗੱਲ ਆਪਣਾ ਚੱਲ ਸਹੀ ਆ। ਕੀ ਲੈਣਾ ਖਾਣ ਨੂੰ?
Mama!
ਕੀ ਲੈਣਾ?
Jockey.
Jockey ਖਾਣ ਨੂੰ? ਜੌਕੀ ਖਾ ਲੈਣੀ ਖਾਣ ਨੂੰ। ਕਹਿੰਦਾ ਮੈਨੂੰ ਕੁਛ ਨੀ ਚਾਹੀਦਾ, ਖੇਡ ਚਾਹੀਦੀ ਮੈਨੂੰ ਬਸ, ਉਹੀ ਖਾਣੀ ਆ।
Mm.
ਡੱਬਿਆਂ ਵਾਲਾ ਵੀ ਹੈਗਾ।
ਨਹੀਂ, ਕਿੱਥੇ?
ਇੱਥੇ ਹੋਣਾ ਦੇ ਆ ਹੈਗਾ ਆ। ਹਾਂ, ਡੱਬਿਆਂ ਵਾਲਾ ਹੈ ਨਹੀਂ। ਨਹੀਂ, ਆ ਵੀ ਪਾਸਤਾ ਵਧੀਆ ਉਦਾਂ ਤਾਂ ਪਚਵੰਜਾ ਸੈਂਟ ਨੂੰ।
ਆ ਲੈ ਲਵਾਂ?
ਇਹ ਲੈ ਲਾ। ਤੇ ਇੱਥੋਂ ਫਰੈਸ਼ ਪਾਨੀਆਂ ਮਿਲਦੀਆਂ ਉਣੱਤਰ ਸੈਂਟ ਦੀ, ਬਹੁਤ ਵਧੀਆ ਹੁੰਦੀਆਂ ਖਾਣ ਨੂੰ, ਹਨਾ ਜਾਨੀ? ਆ ਸਾਰੀਆਂ ਪਾਨੀਆਂ ਹੀ ਆ, ਲੋਕੀ ਕੰਮਾਂ ਤੇ ਲੈ ਕੇ ਜਾਂਦੇ ਵੇ ਜਿੱਦਾਂ।
ਕਿੰਨਾ ਮੈਂ ਵਧੀਆ ਆਉਂਦਾ ਹਨਾ।
ਪੀਸੇ ਛੋਟੇ ਆ, ਪੀਸੇ ਪਏ ਤੇ
Guarda prostatine.
ਆ ਸਵੇਰ ਨੂੰ ਜਿਹੜਾ ਕਫੇ ਨਾਲ ਇਹ ਰਹਿੰਦੇ ਹੁਣ, ਕਫੇ ਨਾਲ ਸਹੀ ਰਹਿੰਦਾ ਇਹ।
No.
ਆਪਾਂ ਲੈ ਲਿਆ ਦਹੀਂ, ਯੋਗੁਰਟ।
ਆ ਸਵਾਦ ਹੁੰਦੇ ਨਾ।
ਦਹੀਂ ਨੂੰ ਕਹਿੰਦੇ ਯੋਗੁਰਟ ਬਿਆਂਕੋ ਨਾਰਮਲ, ਜਿਹੜਾ ਨਾਰਮਲ ਆ।
ਆ ਇਹਦੇ ਨਾਲ ਦੇ ਮੈਂ ਫੜ ਤੇ।
Mama.
Okay.
Mama, Jock,
ਹੈ
ਬੋਲੀ ਜਾਣਾ ਵੀ
jockey.
Jockey ਪਹਿਲਾਂ ਤੇਰਾ ਕਪੇਲੀ, ਫਿਰ ਜੌਕੀ। ਓਕੇ,
Okay.
ਐਦਾਂ ਨੇ ਉੱਤੇ ਉੱਤੇ ਗਈਆਂ ਨਾ ਤੇ ਨਾ
ਉੱਥੇ ਰੋਣਾ ਨਹੀਂ। ਅੱਛਾ, ਰੋਣਾ ਨਹੀਂ
Mm-hmm. Mama, Mama, what are you doing?
ਹੈ।
What are you doing? What are you doing?
What are you? Prima tagliare i capelli, poi prendiamo gioco. Bene?
ਇਹ ਗੱਲ ਉਹਦਾ ਆਪਣਾ ਦੱਸੂਗਾ ਅਗਲਾ ਜਾ ਕੇ।
ਠੀਕ ਹੈ। ਹਾਂ, ਰੋਣਾ ਨਹੀਂ ਉੱਥੇ। ਅੱਛਾ, ਠੀਕ ਆ।
ਨਹੀਂ, ਆਪਦੀ ਮਰਜ਼ੀ ਹੈ।
ਇੱਧਰ ਮੇਰੇ ਵੱਲ ਦੇਖ। ਓਕੇ, ਬਰਾਵੋ।
ਆ ਲੈ ਲੈ, ਖਾਣਾ ਤੁਸੀਂ ਨਾ, ਸਵਾਦ ਹੁੰਦੇ ਆ।
ਲੈ ਲੈ ਲਓ। ਇਹ ਦੂਜਾ ਵੀ ਲੈਣਾ ਜੂਸ?
ਪਿਆ ਆ ਆਪਣੇ ਹੈਗਾ ਆ।
ਹਾਂ, ਜੂਸ ਕਈ ਕਿੰਨੇ ਤਰ੍ਹਾਂ ਦੇ ਲੱਗੇ ਹੋਏ।
ਪਰ ਕੋਈ ਮੋਬਾਈਲ ਤੇ
ਆਹ ਨਤਾਲੇ ਦੀਆਂ ਟੌਫੀਆਂ ਵੀ ਆ ਗਈਆਂ ਨੇ।
ਤੇ ਲੈਣੀ ਕਹਿੰਦੇ ਦੂਜੇ ਲੈਣਾ ਲੈਣੀ ਤਾਂ ਖਾਣੀ।
Hey.
ਉਹ ਵੀ ਜਿਹੜਾ ਮੱਖਣੀ ਆ ਵਾਲੀ।
ਹਾਂ, ਮੱਖਣੀ ਆ, ਬੁਰੋ ਆ।
ਇਹ ਕਿਹੜੀ ਆ?
ਨਾਰਮਲ ਮੱਖਣੀ।
ਇਹ ਇਹ ਸਸਤੀ ਲੱਗੀ ਆ।
ਵੈਜੀਟੇ ਇਹਦੇ ਵਿੱਚ ਦੂਜਾ ਪਾਇਆ ਪਰ ਨਾ ਇਹ ਰਹਿੰਦੇ ਮੈਂ ਕਿਹਾ ਜਿਹਾ ਹੋਰ ਤਰ੍ਹਾਂ ਹੋਣਾ।
ਇਹ ਤੇ ਨੀ ਲੈਣੀ, ਆਪਣੇ ਤਾਂ ਹੈਗੀ ਆ, ਹੈਗੀ ਆਪਣੇ ਤਾਂ।
ਨਾਰਮਲ ਆਹ ਆ ਬੁਰੋ ਜਿਹੜੀ।
Ananas,
ਆਹ ਕਿੰਨੇ ਆ? ਅੱਧਾ ਕਿਲੋ ਦੀ ਨਾ, ਅੱਧਾ ਕਿਲੋ ਦੀ।
ਇਹ ਹੈਗੀ ਆ ਅੱਧਾ ਕਿਲੋ ਦੀ ਚਾਰ ਉਣਾਨਵੇਂ।
ਇੱਥੇ ਵੀ ਸਸਤੀ ਆ।
ਸਸਤੀ ਆ,
ਆਹੋ।
ਲੈਣੀ ਫਿਰ ਲੈ ਲਾ ਇੱਕ।
Come here. What is your Papa, I want.
ਵੀਰੇ, ਇਹਨੇ ਤਾਂ ਖੇਡਣਾ ਹੈ ਨਹੀਂ।
ਨਤਾਲਿਆਂ ਦਾ ਸਮਾਨ ਆ ਸਾਰਾ ਆ ਗਿਆ। ਲਓ ਜੀ, ਸਮਾਨ ਲੈ ਕੇ ਆਪਾਂ ਆ ਗਏ ਸੀ ਸੈਂਟਰ ਦੇ ਵਿੱਚ ਹੁਣ।
Solead.
Kabab ਜਿਹੜੇ ਖਾਣ ਖਾਣਾ ਆ ਹੁਣ ਇੱਥੇ,
Ah.
ਬਹੁਤ ਚਿਰ ਬਾਅਦ ਆਏ ਆ। ਤੇ ਮੌਸਮ ਅਜੇ ਠੰਡ ਹੋ ਗਈ ਹੁਣ, ਮਾੜੀ ਮਾੜੀ ਬੱਦਲ ਆਈ ਹੋਈ ਆ, ਹਵਾ ਚੱਲ ਰਹੀ ਹੈ ਠੰਡੀ। ਚੱਲ ਆਏ ਵੀਰੇ।
ਆਹ ਗੋਪੀ ਕਾਹਦੀ ਆ?
ਹੈਂ, ਇਹ ਜਿਹੜੀ ਇੱਥੇ ਅੱਗੇ ਉਹ ਪਾਰਕਿੰਗ ਲਾਈ ਦੀ ਉੱਥੇ ਆਟੋਮੈਟਿਕ ਪਾਰਕ, ਉਹ ਕੋਈ ਖਾਧੀ ਪੀਤੀ ਦੇ ਵਿੱਚ ਤੋੜੀ ਗਿਆ ਸਾਰਾ ਕੁਛ, ਉਹ ਵੀ ਬੰਦ ਕੀਤੀ ਹੁਣ ਆਪਾਂ ਲਾਤੀ ਹੁਣ ਉੱਥੇ ਪਾਰਕਿੰਗ।
ਆਹ ਵਾਲੀ ਕਿੰਨਾ ਦੀ?
ਸਾਰਾ ਕੁਛ ਤੋੜਿਆ ਪਿਆ ਕਰਕੇ ਆਟੋਮੈਟਿਕ ਉੱਥੋਂ ਅੱਗੇ ਪਾਰਕਿੰਗ ਲਾਈ ਦੀ ਸੀ, ਤਾਂ ਕਰਕੇ ਉਹ ਹੁਣ ਸਾਰਾ ਕੁਛ ਪਤਾ ਨਹੀਂ ਕੀ ਗੱਡੀ ਵੱਜੀ ਕੀ ਵੱਜਾ ਵਿੱਚ।
ਓਕੇ, ਕਿਨੇ ਇਹਦੇ ਵੀ ਕਿਨੇ ਮੈਂ ਜੋਕੀ ਮੋੜ ਆਉਣੀ ਸੀ ਮੈਨੂੰ ਨਾਲ ਕਿਤੇ ਬਾਬਾ ਜੀ
ਲਓ ਜੀ,
ਕਿਉਂ ਨਹੀਂ ਆਉਂਦਾ?
ਹਾਂ ਸ਼ਨੀਵਾਰ ਕਰਕੇ ਥੋੜਾ ਰਸ਼ ਜ਼ਿਆਦਾ, ਗੱਡੀਆਂ ਆ ਰਹੀਆਂ ਜਾ ਰਹੀਆਂ।
ਮੇਰੇ ਇੱਥੇ ਗਵਾਜਣੀ ਇਹਦੀ ਜੋਕੀ ਮੈਂ ਦੇਖ ਲਈ ਫੀਡ ਜੇ ਗਵਾਜ ਜਾਣਾ ਇਹਨੇ।
ਤੇ ਆਪਾਂ ਚੱਲੇ ਆ ਪਾਕਿਸਤਾਨ ਦੇ ਭਰਾ ਦੇ kabab ਖਾਣ, ਤੇ ਵਧੀਆ ਬਣਾਉਂਦੇ kabab ਉਹ ਵੀ। ਤੇ ਬਾਅਦ ਚ ਗੁਰਵੀਰ ਦੀ ਵਾਲ ਕਟਾਉਣੇ ਆ, ਉਹ ਸਭ ਤੋਂ ਵੱਡਾ ਕੰਮ ਉਹ ਹੋਇਆ। ਪਹਿਲਾਂ ਖਾ ਲਈਏ ਤਕੜੇ ਹੋ ਕੇ, ਫੇਰ ਬਾਅਦ ਚ ਵਾਲ ਕਟਾਉਂਦੇ, ਕਿਉਂਕਿ ਦੋ ਬੰਦੇ ਫੜਨੇ ਚਾਹੀਦੇ ਨੇ।
Dali guarda farfalla che farfalla che non sono.
ਹਮ।
ਵੀਰੇ, ਇੱਥੇ ਗੋਪੀ ਇੱਥੇ ਹੋ ਕੇ ਗਲਾਸ ਕੱਢ ਜਿਹੜਾ ਲਾਉਂਦੇ ਸੀ।
ਆਹੋ ਇੱਥੇ ਆ ਚਨੇਜੀਆਂ ਦੀ ਚਨੇਜੀਆਂ ਦੀ ਦੁਕਾਨ ਜਿਹੜੀ, ਹਾਂ ਇੱਥੇ ਲਾਉਂਦੇ ਆ।
ਹਾਂ
ਆਹ ਇਹ ਸ਼ੋਰਸ ਵਾਲੀ ਆ, ਘਰ ਦੇ ਲੋਕ ਜਿਹੜੇ ਮੂਹਰੇ ਲਾਈ ਦੇ ਆਪਾਂ।
ਆਹ ਨਾਮ ਮਿਲਿਆ, ਜਿਹੜੇ ਸ਼ੀਲਡਾਂ ਦਿੰਦੇ ਆ ਉਹ ਵੀ ਦੁਕਾਨ ਖੁੱਲੀ ਹੈ। ਤੇ ਆਹ ਦੁਕਾਨ ਆ ਚਨੇਜੀਆਂ ਦੀ, ਇੱਥੇ ਸਾਰਾ ਕੁਝ ਗਲਾਸ ਵਗੈਰਾ ਲਾਉਂਦੇ ਆ, ਫੋਨਾਂ ਦੀ ਰਿਪੇਅਰ ਕਰਦੇ ਆ।
ਇਹ ਤਾਂ ਕੁਛ ਨਹੀਂ।
ਤੇ ਇੱਥੇ ਨਾਲ ਹੀ ਆਪਣਾ kabab ਆ, ਹੁਣ ਜਾਂਦੇ ਆਪਾਂ। ਜਿਹੜਾ ਵੀ ਸ਼ਾਨ ਵੀ ਨੂੰ ਸ਼ਾਨ ਨੂੰ ਨਹੀਂ ਕਹਿੰਦਾ ਮੈਂ ਦੇਣਾ ਕੁਛ।
ਬਹੁਤ ਇਦਾਂ ਦੇ ਕੋਈ ਨਹੀਂ, ਲੱਗ ਜਾਣਾ ਪਤਾ, ਰੁਕਦਾ ਮਿੰਟ ਤੇਰੇ ਇੱਧਰ ਫਰੈਂਡ ਤੇਰੇ ਲੈ ਜਾ। ਕਹਿੰਦਾ ਉਹ ਭੱਜਦਾ ਨਹੀਂਗਾ।
ਹੈਂ?
ਕਹਿੰਦਾ ਉਹ ਭੱਜਦਾ ਨਹੀਂਗਾ।
Yeah, hold on, give me, give me, give me.
ਗਿੰਮੀ ਤੇ ਤੈਨੂੰ ਪੂਰਾ ਹੀ ਕਰ ਦੂ।
Wow.
ਆਹ ਦੇ ਪਈ।
ਲਓ ਜੀ, ਆ ਗਿਆ kabab.
ਇੱਧਰ ਦੇਖ।
ਤੇ Canada ਵਾਲੇ ਬਹੁਤ ਮਿਸ ਕਰਦੇ ਪਏ kabab ਨੂੰ। ਖਾ ਲਓ ਜੀ, Canada 'ਚ ਨਹੀਂ ਮਿਲਣਾ, ਇਟਲੀ 'ਚ ਹੀ ਮਿਲਣਾ kabab. ਜੇ ਖਾਣਾ ਤਾਂ ਇੱਥੇ ਇਟਲੀ ਵਿੱਚ ਆਉਣਾ ਪੈਣਾ ਤੁਹਾਨੂੰ। ਲਓ ਜੀ, ਵੀਰ ਦੇ ਵੀ ਵਾਲ ਕੱਟ ਹੋ ਗਏ, ਚੰਗੀ ਤਰ੍ਹਾਂ ਫੜ ਕੇ ਰੱਖਿਆ ਇਹਨੂੰ ਮੈਂ। ਰੌਲਾ ਤਾਂ ਪਾਉਂਦਾ ਸੀ, ਫੇਰ ਛੱਡਿਆ ਨਹੀਂ, ਉਹ ਨਹੀਂ ਕੱਟਦੇ ਵੀ ਛੇਤੀ ਛੇਤੀ। ਵੀ ਸਹੀ ਆ ਹੁਣ। ਦੋ ਮਹੀਨਿਆਂ ਬਾਅਦ ਇਹਦੇ ਵਾਲ ਕੱਟਿਆ, ਤਿੰਨ ਮਹੀਨਿਆਂ ਬਾਅਦ।
ਤਿੰਨ ਮਹੀਨੇ।
ਹੁਣ ਦੋ ਮਹੀਨੇ ਸੌਖੇ ਲੰਘ ਜਾਣਗੇ।
ਛੇਤੀ ਕਟਾ ਦੇਣੇ।
ਵੀ ਸਹੀ ਆ ਹੁਣ। ਮਾੜਾ ਜਿਹਾ ਰੋਇਆ ਉੱਦਾਂ ਤੇ ਫੜ ਕੇ ਰੱਖ ਕੇ ਫੇਰ ਕਟਾ ਲਿਆ ਉਦੋਂ ਸਹੀ। ਉਹ ਗੱਡੀ ਲਈ ਫਿਰਦੇ ਦੇਖ ਕਿੱਥੇ।
ਨਿਆਣੇ।
ਤੇ ਹੁਣ ਆਪਾਂ ਚੱਲੀਏ ਘਰ ਨੂੰ, ਇਹਨਾਂ ਦੇ ਨਹਾਉਣਾ ਨੂਣਾ ਆ
ਇਹ ਤਾਂ ਨਿਆਣਿਆਂ ਦੀ।
ਤੇ ਠੰਡ ਵੀ ਕਾਫੀ ਹੋ ਗਈ। ਤੇ ਬਲੌਗ the and ਕਰਦੇ ਆ ਜੀ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਦਾ ਧੰਨਵਾਦ ਤੇ ਮਿਲਦੇ ਤੁਹਾਨੂੰ ਕੱਲ ਦੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।